ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਹੋਣਾ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਜਦੋਂ ਵੀ ਆਈਦਾ ਵਾ, ਚੰਗੇ ਪਸ਼ੂ ਵੀਰ ਜੀ ਉਹਨਾਂ ਕੋਲ ਹੁੰਦੇ ਆ। ਤੇ ਵੈੜਾਂ ਤਿੰਨੇ ਸੂਈਆਂ ਵਾ ਤੇ ਤਿੰਨਾਂ ਮਗਰ ਹੀ ਕਹਿੰਦੇ ਵੱਛੀਆਂ ਵਾ। ਤੇ ਮੱਝ ਗੱਭਣ ਤਿਆਰ ਹੀ ਆ, ਮੱਝ ਵੀ ਚੰਗੇ ਦੁੱਧ ਵਾਲੀ ਆ। ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਉਨਾਸੀ ਸੱਤ ਸੈਂਤੀ ਅਠਤਾਲੀ ਡਬਲ ਜ਼ੀਰੋ ਅੱਠ।
ਠੀਕ ਆ।
ਹਾਂਜੀ।
ਅੱਜ ਤਿੰਨ ਵੈੜਾਂ ਇੱਕੋ ਜਿਹੀਆਂ ਹੀ ਆ ਤਿੰਨੇ
ਹਾਂ,
ਕੋਈ
ਹਨਾ, ਕੱਦ ਕਾਠ
ਇੱਕ ਮੈਂ ਜੀ,
ਆ ਵੀਰ ਜੀ।
ਵੀ ਇੱਕੋ ਜਿਹੇ।
ਇੱਕ ਮੈਂ ਅਠਾਰਾਂ ਕਿਲੋ ਵਾਲੀ ਜੀ।
ਅੱਛਾ, ਮੱਝ ਗੱਭਣ ਆ ਤੇ ਗਾਵਾਂ ਤਿੰਨੇ ਸੂਈਆਂ ਹਨਾ,
ਹਾਂਜੀ ਹਾਂਜੀ ਹਾਂਜੀ।
ਰਾਤ ਨਹੀਂ,
ਤਿੰਨਾਂ ਮਗਰ ਹੀ ਵੱਛੀਆਂ?
ਨਾ ਦੋ।
ਇੱਕ ਮਗਰ ਵੱਛਾ ਜੇ ਇਹਦੇ ਵੱਡੀ ਵੈੜ ਮਗਰ, ਬਾਕੀ ਦੋ ਮਗਰ ਵੱਛੀਆਂ ਨੇ।
ਅੱਛਾ, ਦੋ ਮਗਰ ਵੱਛੀਆਂ, ਇੱਕ ਮਗਰ ਵੱਛਾ ਹੈ।
ਹਾਂਜੀ।
ਤੇ ਪਹਿਲਾਂ ਚਲੋ ਮੱਝ ਹੀ ਵਿਖਾ ਦਿੰਦੇ ਆ।
ਮੈਂ ਵਿਖਾਉਣੇ ਵੀਰ ਜੀ।
ਆਹ ਤਾਂ ਮਾਰ ਜੀ,
ਚੰਗੇ ਕੱਦ ਕਾਠ 'ਚ ਆ, ਅਜੇ ਦਿਨ ਇਹਨੇ ਲੈ ਜਾਣੇ ਆ ਥੋੜੇ,
ਅਜੇ ਹਫਤਾ ਪਿਆ ਇੱਕ ਪੂਰਾ।
ਹਫਤਾ ਇੱਕ ਪਿਆ। ਤੇ ਥੱਲੇ ਆਪਾਂ ਦੇਖ ਸਕਦੇ ਚੰਗੀ ਭਰਨ ਦੀ ਆ। ਤੇ ਬਾਕੀ ਸਮਰਵੀਰ ਤੋਂ ਵੀ ਉੱਚੀ ਆ ਮੱਝ ਜਿਹੜੀ ਆ।
ਵੇਖੋ ਵੀਰ ਜੀ।
ਸੂਆ ਕਿੰਨਵਾਂ ਸੂਣਾ ਜੀ ਨੇ?
ਤੀਸਰੇ ਸੁਣਾ ਜੀ ਅਰਕਾ ਵੀਰ ਜੀ।
ਤੀਸਰਾ ਸੂਆ ਸੂਣਾ। ਤੇ ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਤੇ ਘਰ ਵਾਲੇ ਅਠਾਰਾਂ ਉੱਨੀ ਕਿਲੋ ਕਹਿੰਦੇ ਚੋਇਆ।
ਅੱਛਾ
ਹਾਂਜੀ, ਇਹਨਾਂ ਦੇ ਵੀ ਲਿਆ ਕੇ ਰੋਜੀ ਸਵਾ ਕੇ ਵੇਚਾਂਗੇ।
ਵੀਰ ਜੀ, ਰਾਤਾਂ ਤੇ ਹੈਗਾ ਸੀ ਵੀ ਸਵਾ ਕੇ ਤੇ ਦੁੱਧ ਚਵਾ ਕੇ ਫਿਰ ਵੇਚਾਂਗੇ, ਪਰ ਵੀਰ ਕਹਿੰਦਾ ਹੁਣ ਪਾ ਦਈਏ, ਵੀਡੀਓ ਪਾਉਣੀ ਆ ਆਪਾਂ।
ਅੱਛਾ, ਠੀਕ ਆ।
ਹਾਂਜੀ।
ਅਠਾਰਾਂ ਕਿਲੋ ਦਾ ਮੰਨ ਕੇ ਕੋਈ ਲੈ ਲੈਣਾ ਵਧੀਆ।
ਅੱਛਾ ਵੀ ਅਠਾਰਾਂ ਕਿਲੋ ਦੁੱਧ ਜਿਹੜਾ ਚਵਾਜ।
ਹਾਂਜੀ ਹਾਂਜੀ, ਦਿਲ ਦੀ ਰਹੀ ਨਾ ਜੀ, ਵਧੀਆ ਜੀ।
ਬਾਕੀ ਪੂਰੀ ਵੱਡੀਆਂ ਮੱਝਾਂ 'ਚ ਆ।
ਹਾਂਜੀ
ਇਹ ਗੱਡੀ 'ਚ ਵੀ ਇੱਕੋ ਹੀ ਪੈਣੀ ਹੈ ਨਾ, ਇਹਦੇ ਨਾਲ ਤਾਂ ਨਹੀਂ ਕੋਈ ਪੈਣੀ?
ਹਾਂਜੀ ਹਾਂਜੀ।
ਤੇ ਛੋਟੇ ਹਾਥੀ 'ਚ ਵੀ ਫਸ ਫੁਸ ਕੇ ਪੂਰੀ ਹੋਣੀ ਹੈ ਜਿਹੋ ਜਿਹੀ ਹੈਗੀ ਹੈ।
ਅਜੇ ਤਾਂ ਤਿਆਰ ਬਣਨੀ ਮੈਂ
ਅਜੇ ਤੇ ਤਿਆਰ ਹੋਣੀ ਆ, ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ।
ਲੰਮੀ ਤੋਰ ਤੇ ਸਮਰ।
ਲੈ ਜਾਓ ਜੀ। ਬਾਕੀ ਹੈਗੀ ਹੈ ਜੇ ਗੱਭਣ ਆ,
ਵੇਖੋ ਵੀਰ ਜੀ।
ਲੈ ਜਾਓ। ਤੇ ਹੈਗੇ ਵੀ ਸ਼ਾਂਤ ਜੀ ਆ, ਮਿਲਕ ਵੇਨ ਵੀ ਚੰਗੀ ਲੱਗੀ ਆ, ਗਾਵਾਂ ਵਾਂਗੂ ਮਿਲਕ ਵੇਨ ਲੱਗੀ ਇਹਦੇ ਵੀ। ਲੈ ਜਾਓ, ਬੰਦ ਹੋ ਜੀ।
ਬਾਕੀ ਪਿੱਛੋਂ ਵੀ ਚੰਗੀ ਸਾਂਭ ਤੋਂ ਆਈ ਆ ਤੇ ਗਾਂ ਵੀ ਕੋਈ ਵੀਰ ਚੰਗੀ ਸਾਂਭ ਵਾਲਾ ਹੀ ਖੜੇ ਜੀ। ਆਹ ਦੇਖ ਸਕਦੇ ਜੇ ਹਵਾਨਾ ਤੇ ਥਣ ਵੀ ਇਹਦੇ ਕਰੀ ਦੇਖ ਸਕਦੇ ਲਾਗੇ ਤੋਂ। ਹਾਂ, ਦੇਖ ਸਕਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ। ਤੇ ਮਿਲਕਵੇਨ ਵੀ ਆਪਾਂ ਦੇਖ ਸਕਦੇ ਗਾਵਾਂ ਵਾਂਗੂ ਮਿਲਕਵੇਨ ਲੱਗੀ ਆ। ਤੇ ਮੁੱਲ ਫਿਰ ਇਹਦਾ
ਅੱਜ ਮੁੱਲ ਤਾਂ ਹੱਥੋਂ ਕਰਾ ਲਈਏ,
ਮੁੱਲ ਕਿੰਨਾ ਕਰਨਾ ਜੀ?
ਮੁੱਲ ਇੱਕ ਵੀ ਕਰ ਦਈਏ,
ਕਰ ਦੋ ਵਿੱਚੋਂ ਕਮਾਨ ਤਨ।
ਪੰਜ ਵੀਰ ਜੀ ਡਾਇਆ ਪੰਦਰਾਂ ਦੀ।
ਅੱਛਾ, ਇੱਕ ਪੰਦਰਾਂ ਦੀ।
ਹਾਂਜੀ,
ਦਸ ਦੀ ਦੇ ਦੇਣੀ ਹੈ ਗੱਬਣ, ਅੱਜ ਦਸ ਦੀ ਦੇ ਦਾਂਗੇ ਜਾਂ ਇਸ ਤਰ੍ਹਾਂ ਕੋਈ ਵੀਰ ਲੈ ਜਾਊਗਾ।
ਅੱਛਾ, ਇੱਕ ਲੱਖ ਦੇ ਇੱਕ, ਅੱਛਾ ਇੱਕ ਲੱਖ ਤੇ ਦਸ ਹਜ਼ਾਰ ਦੀ ਮੱਝ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹਾਂ, ਕਰੂਗਾ ਯਾਦ ਵੀਰ ਜਿਹੜੀ ਸਾਨੂੰ ਮਿਲੀ। ਹਾਂਜੀ
ਬਾਕੀ ਪੂਰੀ ਜਵਾਨ ਆ ਜਿਹੜੀ, ਤੇ ਕੋਈ ਵੀ ਆਣ ਕੇ ਵੇਖੇ ਇੱਥੇ ਇੱਕ ਵਾਰੀ।
ਬਾਕੀ ਵੇਖੋ,
ਆਹ ਦੇਖ ਸਕਦੇ ਉਨੀ ਪਛਾਣ ਨੂੰ ਤਿਆਰ ਹੁੰਦੀ ਤੇ ਉਨੀ ਗਾਂ ਨੂੰ ਤਿਆਰ ਹੁੰਦੀ, ਤੇ ਅਜੇ ਇਹਨੇ ਭਰਨਾ ਆ।
ਹਾਂਜੀ।
ਅਜੇ ਪੁੜਿਆਂ ਵੱਲ ਵੇਖੀਏ ਤੇ ਕੋਈ ਅਜੇ ਗੱਲਬਾਤ ਨਹੀਂ ਹੈਗੀ। ਠੀਕ ਹੈ ਜੀ, ਚਲੋ ਗਾਵਾਂ ਦਿਖਾਈਏ ਹੁਣ।
ਇੱਥੋਂ ਕਰ ਲਓ ਵੀਰ ਜੀ।
ਆ ਆ ਗਈ ਦੂਜਾ ਸੂਆ ਜੇ ਵੈੜ,
ਪਹਿਲਾਂ ਕਹਿੰਦੇ ਆਹੀ ਦਿਖਾ ਦਈਏ ਪਹਿਲੇ ਨੰਬਰ ਤੋਂ ਜਿਹੜੀ ਇੱਧਰੋਂ। ਕਿੰਨਵਾਂ ਸੂਆ ਜੇ ਇਹਦਾ?
ਇਹ ਵੀ ਜੀ ਦੂਜਾ ਸੂਆ ਬੈਡ ਸੂਈ ਜੇ,
ਤੇ ਮਗਰ ਇਹਦੇ ਵੱਛੀ ਆ ਨਾ।
ਮਗਰ ਬੱਚੀ।
ਇਹਦੇ ਮਗਰ ਵੱਛੀ ਜੇ, ਹਫਤੇ ਦਾ ਸੂਆ ਜੇ ਦਾ।
ਤੇ ਦੁੱਧ ਕਿੰਨਾ ਤਿਆਰ ਕਰ
ਦੁੱਧ ਚਲ ਬਾਈ ਤੇਈ ਕਿਲੋ ਤਿਆਰ ਜੇ ਬਿਲਕੁਲ ਮੌਕੇ।
ਦੁੱਧ ਬਾਈ ਤੇਈ ਕਿਲੋ।
ਤਿਆਰ ਮੌਕੇ ਤੇ
ਹਾਂਜੀ,
ਹਾਂਜੀ,
ਕਿੰਨਾ ਕਰੀ ਜਾਊਗੀ ਇਹ?
ਦੁੱਧ
ਦੁੱਧ ਪੰਜੀ ਕਿਲੋ ਦੇ ਦੇਗੀ ਵਧੀਆ।
ਤੋਰ ਦੋ ਫਿਰ। ਬਾਕੀ ਥਣ ਵੀ ਪੂਰਾ ਕਮਾਲ ਦਾ ਲੱਗਾ ਤੇ ਚੰਗੇ ਗੈਪ ਤੇ ਦੂਰ ਦੂਰ ਥਣ ਲੱਗਾ ਜਿਹੜਾ। ਬਾਕੀ ਸਾਰੇ ਵਹਿੜਾਂ ਤਿੰਨੇ ਪੂਰੀਆਂ ਜਵਾਨ ਆ, ਘੋੜੀਆਂ ਵਰਗੇ ਕੱਦ ਕਾਠ ਆ ਜਿਹੜੇ ਇਹਨਾਂ ਦੇ।
ਲੰਮੀ ਤੋਰ ਦੇ ਸਾਹ ਮਗਰ
ਆਹ ਦੇਖ ਸਕਦੇ ਬਿਲਕੁਲ ਫਸੀ ਆ ਥੱਲੇ। ਇਹ ਆ ਵੀ ਇਹਨਾਂ ਦੇ ਨਾਲ ਦੁੱਧ ਦੇ ਨਾਲ ਨਾਲ ਕੱਦ ਕਾਠ ਸੋਹਣਪੁਣੇ ਦਾ ਮੁੱਲ ਵੀ ਪੈਣਾ ਇਹਨਾਂ ਦਾ।
ਹੈ ਵੀ ਜੀ ਸ਼ਾਂਤ, ਜਿੱਥੇ ਖਿਲਾਰਤੀ ਉੱਥੇ ਖਲੋਗੀ ਬੈਡ।
ਠੀਕ ਆ, ਇੱਕ ਮਿੰਟ ਰੋਕਿਓ, ਇੱਥੇ ਥਣ ਦਿਖਾਈ ਦਈਏ ਇਹਦੇ। ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਚੰਗੇ ਗੈਪ ਤੇ ਥਣ ਲੱਗਿਆ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਦਿਖਾ ਦਿਓ ਵੀ।
ਲੈ ਜਾਓ ਫਿਰ,
ਬਾਕੀ ਸੋਹਣੀ ਸਾਣੀ ਵੇਖ ਲਓ ਤੁਸੀਂ ਬਿਊਟੀ ਬੈਡ ਦੀ। ਵੇਖੋ
ਲੈ ਜਾਓ।
ਪੂਰੀ ਬੱਚੀ ਫਾਰਮ ਵਾਲੀ ਹੈ, ਪੂਰੀ ਵੱਡੀ ਬੱਚੀ।
ਵੀਰ ਜੀ, ਕੋਈ ਛੋਟੀ ਮੰਨ ਕੇ ਨਾ ਬੈਡ ਦਾ ਕੱਦ ਪੂਰਾ ਹੈ।
ਕੱਦ ਕਾਠ ਚ ਤਿੰਨੇ ਹੀ ਪੂਰੀਆਂ ਵਾ, ਤਿੰਨਾਂ ਦੇ ਇੱਕੋ ਜਿਹੇ ਕੱਦ ਆ ਜਿਹੜੇ ਤੇ ਰਾਜੀ ਆ ਸਾਰੀਆਂ, ਮਤਲਬ ਪੂਰੀਆਂ ਜਿਹੋ ਜਿਹੀਆਂ ਮਤਲਬ ਵੈੜਾਂ ਹੋਣੀਆਂ ਚਾਹੀਦੀਆਂ ਵਾ।
ਰਾਜੀ, ਹਾਂਜੀ, ਤੇ ਹੈ ਵੀ ਰਾਜੀ ਬਾਜੀ ਪੂਰੀਆਂ।
ਤੇ ਇਹਦਾ ਮੁੱਲ ਫਿਰ
ਮੁੱਲ ਵੇਚਣ ਵਾਲੇ ਕਰਨਾ ਨੱਬੇ ਕਰ ਦੇਈਏ,
ਕਰ ਦੋ ਵਿੱਚੋਂ ਛੋਟ ਛਾਟ ਹੋਰ।
ਪੰਜ ਵੀਰ ਜੀ ਡਾਇਆ ਪੰਜਾਹ।
ਹੋਰ ਛੋੜ ਛਾੜ ਕਰ ਦਾਂਗੇ ਵੀਰ ਕੋ ਫੋਨ ਲਾਏ, ਮੋੜ ਦੇਣੀ ਅਗਰ ਲੋੜੀ ਦਿਨ ਦਿਹਾੜੇ।
ਅੱਛਾ, ਲੋਹੜੀ ਤੇ ਮਤਲਬ ਦੇ ਕੇ ਤੋਰਨਾ ਆ ਕਿ ਇਹ ਆ ਵੀ ਜਿੱਥੇ
ਹਾਂਜੀ, ਦੇ ਕੇ ਤੋਰਾਂਗੇ ਜਿਹੜਾ ਵੀਰ ਆ ਜਾਏਗਾ ਕੋਈ। ਬਾਕੀ ਵੈੜ ਪੂਰੀ ਫਾਰਮ ਵਾਲੀ ਦੇਖੋ, ਵੱਡੀ ਪੂਰੀ ਬੱਚੀ।
ਠੀਕ ਹੈ, ਜਿੱਥੇ ਤੁਹਾਨੂੰ ਵੀ ਕੋਈ ਚਾਰ ਪੈਸੇ ਬਚੇ ਤੇ ਤੁਸੀਂ ਵੀ ਦੇ ਦੇਣੀਆਂ ਵਾ।
ਹਾਂ, ਦੇ ਦੇਣੀ ਜੀ। ਹਾਂਜੀ ਹਾਂਜੀ ਹਾਂਜੀ।
ਗਾਹਕ ਦਾ ਤੇ ਮੋੜਨ ਦਾ ਚਲੋ ਕਿਸੇ ਦਾ ਵੀ ਨਹੀਂ ਜੀਅ ਕਰਦਾ।
ਬਾਕੀ ਬੈਡ ਵੇਖੋ ਵੀਰ ਜੀ,
ਵੇਖੋ ਵੇਖੋ ਥੱਲਾ ਵੇਖੋ ਤੁਸੀਂ ਵੈੜ ਦਾ, ਕੋਈ ਸ਼ੱਕ ਹੀ ਨਹੀਂ ਕੋਈ।
ਤੇ ਹੁਣ ਆਹ ਤੁਹਾਨੂੰ ਦਿਖਾਉਣੀ ਆ।
ਆਹ ਬੱਚੀ ਆ ਗਈ ਜੇ ਦੋ ਦੰਦ,
ਇਹ ਤਾਂ ਛੋਟੇ ਹਾਥੀ 'ਚ ਪੂਰੀ ਆ ਜਾਊਗੀ ਕਿ ਨਹੀਂ?
ਹਾਂ, ਦੋ ਦੰਦ ਜੇ।
ਮਸਾਂ ਹੀ ਪੂਰੀ ਆਉਣੀ ਜੇ ਵੀ ਜੇ ਆਈ ਤੇ।
ਇਹ ਵੀਰ ਜੀ ਥੋੜੀ ਡਰਦੀ ਡਰਦੀ ਬੜ ਫਾਰਮ 'ਚ ਖੁੱਲੀ ਸੀਗੀ।
ਅੱਛਾ,
ਹਾਂਜੀ, ਇਹਨੂੰ ਰੱਸਾ ਰੁੱਸਾ ਪਾਇਆ ਕਿ ਤੇ ਫਿਰ ਥੋੜਾ ਡਰ।
ਪੂਰੀ ਜਵਾਨ ਆ ਜਿਹੜਾ, ਘੋੜੀਆਂ ਵਰਗਾ ਕੱਦ ਆ ਇਹਦਾ ਵੀ।
ਹਾਂਜੀ,
ਆ ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਠੰਡੀ ਪੂਰੀ, ਭਾਵੇਂ ਕੋਈ ਹੱਥ ਨਾਲ ਚੋਲੇ, ਮਸ਼ੀਨ ਨਾਲ ਚੋਲੇ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੋ ਇਹਨੂੰ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਜੀ।
ਦੁੱਧ ਕਿੰਨਾ ਤਿਆਰ ਜੇ?
ਦੁੱਧ ਇੱਥੇ ਪੱਚੀ ਕਿਲੋ ਤਿਆਰ ਬਿਲਕੁਲ ਇਸ ਟਾਈਮ ਤਿਆਰ ਬਿਲਕੁਲ, ਭਾਵੇਂ ਦੋ ਡੰਗ ਚੋ ਕੇ ਖੜੇ ਨੇ।
ਤਿਆਰ ਜਿਹੜਾ। ਲੈ ਜਾ ਫਿਰ।
ਦੋ ਦੰਦ ਜੀ।
ਦੋ ਦੰਦ ਆ ਮੂੰਹ ਜਿਹੜੀ, ਸੂਆ ਇਹਦਾ ਪਹਿਲਾ ਹੀ ਆ। ਲੈ ਜਾ ਬਾਹਰ ਹੀ, ਲੈ ਬਾਹਰੋਂ ਘੁਮਾ ਲਿਆ।
ਡਰਨਾ ਹੀ ਸਮਰ ਲਾਗੂ ਮੋੜ
ਆ ਜਾ, ਲੈ ਆਓ।
ਬਸ।
ਡਰਦੀ ਡਰਦੀ ਜੀ ਆ,
ਇਹ ਵੀਰ ਜੀ ਫਾਰਮ 'ਚ ਖੁੱਲੀ ਖਾਲੀ ਰਹਿੰਦੀ ਨਾ ਕੱਚੇ ਥਾਂ 'ਚ।
ਕੱਚੇ ਥਾਂ ਤੇ ਜਾ ਕੇ ਤੇ ਖੁਸ਼ ਹੁੰਦੀ ਆ। ਲੈ ਜਾ, ਲੈ ਜਾ, ਲੈ।
ਬਤਾ ਬਾ।
ਘੋੜੀਆਂ ਵਾਂਗੂ ਕਰਦੀ ਪੂਰਾ, ਪੱਬ ਵੀ ਉਤਰਾ ਹੀ ਰੱਖਦੀ ਆ।
ਇਹ ਥੱਲੇ ਮਾਰ ਦੇ ਲੋ। ਚਲੋ ਜੀ,
ਬਾਕੀ ਨਾੜਾ ਨੂੜਾ ਵੇਖ ਲਓ ਚੱਡੇ ਤੇ ਕਿੱਡੀਆਂ।
ਦੋਵਾਂ ਪਾਸੇ ਵੇਖੋ ਨਾੜਾ
ਹਾਂ, ਦੇਖ ਸਕਦੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ। ਚਲੋ ਲੈ ਜਾਓ ਫਿਰ ਇਹਨੂੰ।
ਬੰਦ ਬੰਦ।
ਅਰੇ
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਇੱਕ ਦਸ ਕਰ ਦਈਏ,
ਕਰ ਦੋ ਵਿੱਚ ਕੋਈ ਛੋਟ ਛਾੜ।
ਪੰਜ ਹੀ ਡਾਤਾ ਵੀਰ,
ਪੰਜ ਹੀ ਦਸ, ਪੰਜ ਦਸ।
ਇੱਕ ਪੰਜ ਦੀ।
ਇੱਕ ਪੰਜ।
ਹੋਰ ਕੋਈ ਫੋਨ ਲਾਏ, ਹੋਰ ਮਾਣ ਕਰ ਦਾਂਗੇ।
ਤੇ ਇਹਦੇ ਦੰਦ ਉਤਰਾ ਚੈੱਕ ਕੀਤੇ ਤੁਸੀਂ?
ਹਾਂ ਹਾਂ, ਚੈੱਕ।
ਹਾਂ, ਦੋ ਦੰਦ ਚੈੱਕ ਕਰਕੇ ਥੋੜੀ ਮੂੰਹ ਨੂੰ ਕਰਦੀ ਐ, ਚੈੱਕ ਕਰਾ ਕੇ ਦੰਦ।
ਹਾਂਜੀ, ਇਹ ਆ ਨਾ ਫਿਰ ਤਿਲਕਣ ਤੁਲਕਣ ਆ ਤੇ ਆਪੇ ਕੋਈ ਬਾਅਦ ਚ ਜਦੋਂ ਜਿੰਨੇ ਖੜਨੇ ਆ।
ਹਾਂ, ਜਦੋਂ ਕੋਈ ਆਏਗਾ ਵੀ ਚੈੱਕ ਕਰਕੇ ਖੜੇ, ਦੋ ਦੰਦ ਹੀ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ, ਆ ਆ ਗਈ ਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਇਹਨੂੰ ਹੋ ਗਏ ਜੇ ਪੰਦਰਾਂ ਦਿਨ, ਵੱਛੀ ਦੇ ਮਗਰ ਜੇ।
ਤੇ ਮਗਰ ਵੱਛੀ ਹੈ ਨਾ।
ਹਾਂਜੀ
ਇਹ ਵੀਰ ਜੀ ਪੰਜਾਹ ਜ਼ੀਰੋ ਬਾਹਠ ਦੀ ਆਵੇ ਤੇ ਮਗਰ ਸਨੋਮੈਨ ਦੀ ਵੱਛੀ ਜੇ।
ਵੱਛੀਆਂ ਵੀ ਤੁਹਾਨੂੰ ਹੁਣੇ ਦਿਖਾ ਦਿੰਨੇ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ?
ਦੁੱਧ ਦੇ ਥੱਲੇ ਪੰਜਾਂ ਤੋਂ ਬਾਹਰ ਹੀ ਜੀ ਤਿਆਰ,
ਤਿਆਰ ਮੌਕੇ ਤੇ,
ਬੱਤੀ ਤੇਤੀ ਕਿਲੋ ਹੋਊਗਾ।
ਬੱਤੀ ਤੇਤੀ ਕਿਲੋ ਤਿਆਰ ਜੀ।
ਹਾਂਜੀ।
ਤਿਆਰ ਮੌਕੇ ਤੇ।
ਹਾਂਜੀ, ਖੋਲ
ਠੀਕ ਆ। ਬੱਤੀ ਤੇਤੀ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਹੈ ਇਹਦੇ ਕੋਲ। ਤੇ ਮਗਰ ਵੀ ਇਹਦੇ ਵੱਛੀ ਆ।
ਪੂਰੀ ਫਾਰਮ ਵਾਲੀ ਵੈੜ ਜੀ ਵੇਖੋ।
ਅੱਜ ਪਸ਼ੂ ਚਾਰ ਆ, ਪਰ ਚਾਰੇ ਇੱਕ ਦੂਜੇ ਨੂੰ ਕੱਟਦੇ ਆ। ਬਾਕੀ ਸੂਈਆਂ ਸਵਾਈਆਂ ਵਾ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਆਜੋ ਲੈ ਆਓ ਜੀ। ਮਗਰ ਵੱਛੀ ਵੀ ਚੰਗੀ ਆ ਤੇ ਆਪ ਵੀ ਚਲੋ ਵੈੜ ਚੰਗੀ ਆ। ਲੈ ਜਾਓ।
ਲੈ ਲੈ ਸਮਝ ਲੈ।
ਥਣ ਜਿਹੜਾ ਬੜਾ ਕਮਾਲ ਦਾ ਵਾ ਇਹਦੇ ਕੋਲ ਵੀ।
ਥਣ ਵੀਰ ਜੀ ਭਾਵੇਂ ਮਸ਼ੀਨ ਤੇ ਚੋਲੇ, ਭਾਵੇਂ ਹੱਥ ਨਾਲ ਚੋਲੇ।
ਚਲੋ ਲੈ ਜਾਓ। ਹਵਾਨੇ ਦੇ ਪਿੱਛੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ, ਬਿਲਕੁਲ ਫਿਕਸ ਹਵਾਨੇ ਵਾਲੀ ਆ ਜਿਹੜੀ। ਬਾਕੀ ਗਾਂਹ ਵੀ ਹਵਾਨਾ ਚੰਗਾ ਦੂਰ ਤੱਕ ਆ।
ਇਹਦੇ ਵੀਰ ਜੀ ਗਾਂ ਚੌਥੇ ਪੰਜਵੇਂ ਸੂਏ ਵਾਲਾ ਟੁੱਟੂਗਾ ਇਹ।
ਆਹ ਦੇਖ ਸਕਦੇ ਜੇ, ਮਿਲਕ ਵੇਨ ਵੀ ਚੰਗੀ ਆ ਤੇ ਆ ਥਣ ਵੀ ਇਹਦੇ ਆਹ ਦੇਖ ਸਕਦੇ ਜੇ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਕਰਦੀ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂਜੀ, ਪੈਂਤੀ ਦੀ ਦੇ ਦਾਂਗੇ,
ਪੰਜ ਡਾਈਏ ਵੀਰ ਜੀ, ਇੱਕ ਪੈਂਤੀ ਦੇ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ ਦੀ।
ਪੈਂਤੀ ਦੀ ਦੇ ਦਾਂਗੇ। ਹਾਂਜੀ, ਕੋਈ ਵੀਰ ਫੋਨ ਲਾਏ ਮਾਨਤਾਨ ਕਰ ਦਾਂਗੇ।
ਮਾਨਤਾ ਨਾਲ ਹੋਰ ਕਰ ਦੋਗੇ ਹਨਾ?
ਬਾਕੀ ਬੈੱਡ ਵੇਖ ਲਓ ਤੁਸੀਂ ਆਪੇ।
ਇਹ ਆ ਵੀ ਚਲੋ ਇਹ ਕੋਈ ਆਣ ਕੇ ਇੱਥੇ ਵੇਖੇ ਇੱਕ ਵਾਰੀ,
ਇੱਥੇ ਵੇਖੇ। ਹਾਂਜੀ, ਤੁਹਾਨੂੰ ਪਤਾ ਨਗੀਨੇ ਡੰਗਰ ਸਾਰੇ ਚੰਗੇ ਜੀ।
ਬੱਚੇ ਵਿਖਾ ਦਈਏ ਇੱਕ ਵਾਰੀ।
ਹਾਂ, ਬੱਚੇ ਆ ਜਾਓ, ਖਾ ਲਈ ਆ ਜਾਓ।
ਆਹ ਵੱਛੀ ਜਿਹੜੀ
ਨਾ ਨਾੜੂ ਨਾਲ ਵੇਖ।
ਹਾਂ ਮੇਰੀ।
ਸਭ ਤੋਂ ਪਹਿਲਾਂ ਗਾਂ ਵਿਖਾਈ ਸੀ
ਹਾਂਜੀ
ਹਾਂ, ਨਾੜੂ
ਉਹਦਾ
ਹਾਂਜੀ, ਨਾੜੂਆ ਨਾਲ ਜੇ।
ਨਾਲ ਜਾ ਵੇਖ ਲਓ।
ਨਾੜੂ ਜਿਹੜਾ ਨਾਲ ਹੀ ਆ ਉਹਦਾ, ਇਹ ਵੱਛੀ ਆ ਹਨਾ।
ਹਾਂਜੀ, ਬੱਚੇ ਆਓ ਬੱਚਾ ਜੀ।
ਹਾਂਜੀ। ਆਹ ਵੀਰ ਜੀ ਦੂਜੇ ਨੰਬਰ ਵਾਲੀ ਦਾ ਵੱਛਾ
ਉਹ ਜਿਹੜੇ ਦੋ
ਦੋ।
ਜੀ।
ਨੰਬਰ ਦੇ ਵਿੱਚ ਗਾਂ ਦਿਖਾਈ ਸੀ ਉਹਦਾ ਵੱਛਾ ਜੀ।
ਹਾਂਜੀ,
ਤੇ ਆਹ ਵੀਰ ਜੀ ਸਨੋਮੈਨ ਦੀ ਵੱਛੀ।
ਆ ਬੱਚੀ ਜੀ ਲਾਸਟ ਵਾਲੀ ਜੀ।
ਆਹ ਵੱਛੀ ਜਿਹੜੀ ਹੁਣ ਗਾਂ ਤੁਹਾਨੂੰ ਜਿਹਦੇ ਕੋਲ ਬੱਤੀ ਤੇਤੀ ਲੀਟਰ ਤਿਆਰ ਆ ਤੇ ਉਹਦੀ ਵੱਛੀ ਜੇ।
ਹਾਂਜੀ,
ਬੱਚੇ ਤਾਜ਼ੇ ਹੀ ਆ ਸਾਰੇ ਤੇ ਬਾਕੀ ਮਗਰ ਵੱਛੀਆਂ ਵੀ ਚੰਗੀਆਂ ਵਾ, ਚੰਗੇ ਟੀਕੇ ਦੀਆਂ ਵੱਛੀਆਂ ਵਾ।
ਆਹ ਵੇਖੋ, ਆਹ ਵੀਰ ਜੀ ਕਿੱਡੀ ਬਰੀਡ ਚ ਦੋਵੇਂ ਵੱਛੀਆਂ।
ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਸਮਝਣਾ ਵੇਚ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਔਰ ਨਾ।